ਜਸਟ 10 ਮਿੰਟ ਪਹਿਲਾਂ ਪਤਾ ਲੱਗਾ ਜੀ ਸਾਨੂੰ ਵੀ ਪ੍ਰੀਤ ਮੈਡੀਕਲ ਸਟੋਰ ਦੇ ਬਾਹਰ-ਬਾਹਰ ਜਲੰਧਰ ਰੋਡ ਤੋਂ ਕੋਈ ਮੋਟਰਸਾਈਕਲ ਦੇ ਮੁੰਡੇ ਆ ਰਹੇ ਸੀ, ਉਹਨਾਂ ਫਾਇਰ ਕੀਤੇ। ਅਸੀਂ ਦੇਖ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਕੈਮਰੇ ਚੈੱਕ ਕਰਦੇ ਹਾਂ, ਜਲਦੀ ਤੋਂ ਜਲਦੀ ਅਸੀਂ ਇਹਨਾਂ ਨੂੰ ਕਰ ਲਾਂਗੇ ਟ੍ਰੇਸ।
ਕਿੰਨੇ ਰਾਉਂਡ ਫਾਇਰ ਹੋਏ, ਕਿੰਨੇ ਖੋਲ ਮਿਲੇ?
ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੋਈ ਜਾਨੀ ਨੁਕਸਾਨ?
ਨਹੀਂ।
cctv ਆਈ ਹੈ?
ਹਾਂਜੀ, ਦੇਖ ਰਹੇ ਹਾਂ ਜੀ, ਅਜੇ ਚੈੱਕ ਕਰਦੇ ਹਾਂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਕੁਲਵੰਤ ਸਿੰਘ।
ਮੋਹਨ ਜੀ, ਇਹ ਕਿਹਦੀ ਦੁਕਾਨ ਹੈ ਤੇ ਕੀ ਹੋਇਆ?
ਪ੍ਰੀਤ ਮੈਡੀਕਲ ਸਟੋਰ ਤੋਂ ਬੋਲਣ ਡਿਆ।
ਅੱਛਾ ਜੀ।
ਤੇ ਦੋ ਬੰਦੇ ਆਏ ਆ।
ਅੱਛਾ ਜੀ।
ਮੁੰਡੇ ਦੋ, ਉਹਨਾਂ ਗੋਲੀ ਚਲਾਈ ਆ ਤੇ ਦੋ ਰਾਉਂਡ ਫਾਇਰ ਕੀਤੇ ਆ ਤੇ ਫਿਰ ਚੱਲ ਗਏ ਸਿੱਧੇ, ਰੋਂਗ ਸਾਈਡ ਹੀ ਆਏ ਆ।
ਇਹ ਹਵਾਈ ਫਾਇਰ ਕੀਤੇ ਕਿ ਸਿੱਧੇ ਕੀਤੇ?
ਸਿੱਧੇ ਹੀ ਕੀਤੇ ਆ।
ਕਿਸੇ ਦੇ ਲੱਗੇ ਤਾਂ ਨਹੀਂ ਜਾਨੀ ਨੁਕਸਾਨ?
ਨਹੀਂ, ਕੋਈ ਨਹੀਂ ਲੱਗਾ ਹੋਇਆ।
ਕਿਸੇ ਨਾਲ ਪਹਿਲਾਂ ਕੋਈ ਧਮਕੀ ਜਾਂ ਫਰੋਤੀ ਦੀ ਕਾਲ?
ਨਹੀਂ ਨਹੀਂ, ਕੋਈ ਗੱਲ।
ਚਲੋ ਇਦਾਂ ਹੀ ਆਏ ਤੇ ਫਾਇਰ ਕੀਤੇ। ਕੋਈ ਕਦੀ ਫਰੋਤੀ ਦੀ ਕਾਲ ਨਹੀਂ ਆਈ?
ਨਹੀਂ ਨਹੀਂ।
ਕਿੰਨੇ ਕੁ ਲੋਕ ਸੀ ਇੱਥੇ ਜਦੋਂ ਇਹ ਫਾਇਰ ਹੋਏ?
ਕੁਛ ਵੀ ਨਹੀਂ ਹੈ, ਮੈਂ ਕਿਹਾ ਮੈਂ ਇੱਧਰ ਬੈਠਾ, ਉਹ ਭਤੀਜਾ ਉੱਧਰ ਬੈਠਾ ਵਾ। ਤੇ ਬਸ ਆਪਾਂ ਕੰਮ ਡੇ ਕਰਨ, ਉਹ ਆਪਣਾ ਕੰਮ ਕਰਨ ਡਿਆ, ਮੈਂ ਆਪਣਾ ਡਿਆ ਇੱਧਰ ਕਰਨ।